ਅੱਜ ਆਪਾਂ ਗੱਲ ਕਰਦੇ ਹਾਂ ਦੁਪੱਟੇ ਦੀ। ਦੁਪੱਟਾ ਦੇਖੋ ਜਦੋਂ ਆਪਣਾ ਫਟ ਜਾਂਦਾ ਗਾ, ਟੋਕ ਲੱਗ ਜਾਂਦੀ ਹੈ, ਤਾਂ ਇੱਦੋਂ ਕਈ ਵਾਰ ਕੈਂਚੀ ਦਾ ਟੱਕ ਲੱਗ ਜਾਂਦਾ ਗਾ, ਕਾਸੇ ਵਿੱਚ ਫਸ ਜਾਂਦਾ, ਤਾਂ ਇੱਦਾਂ ਦੇਖੋ ਦੁਪੱਟੇ ਖਰਾਬ ਹੋ ਜਾਂਦੇ ਹੈਗੇ। ਅੱਜ ਆਪਾਂ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਸੇ ਬਾਰੇ ਵੀ ਆਪਾਂ ਇਹਨੂੰ ਠੀਕ ਕਿਵੇਂ ਕਰੀਏ। ਜੇ ਟੋਕ ਲੱਗ ਜੇ ਕੈਂਚੀ ਦੀ ਜਾਂ ਕਾਸੇ ਵਿੱਚ ਫਸ ਜੇ ਕੱਪੜਾ, ਤਾਂ ਉਦੋਂ ਦੇਖੋ ਫਟ ਜਾਂਦਾ ਗਾ ਦੁਪੱਟਾ ਵੀ, ਸੂਟ ਵੀ। ਤੇ ਅੱਜ ਆਪਾਂ ਦੁਪੱਟੇ ਦੀ ਗੱਲ ਕਰਾਂਗੇ ਵੀ ਦੁਪੱਟੇ ਤੇ ਆਪਾਂ ਕਿਵੇਂ ਇਹਨੂੰ ਠੀਕ ਕਰੀਏ। ਤੇ ਇਹ ਦੇਖੋ ਆਪਣੇ ਦੁਪੱਟੇ ਤੇ ਕੈਂਚੀ ਦੀ ਟੋਕ ਲੱਗ ਗਈ ਤੇ ਇਹਨੂੰ ਹੁਣ ਆਪਾਂ ਠੀਕ ਕਰਨਾ ਵੀ ਇਹਨੂੰ ਆਪਾਂ ਕਿਵੇਂ ਘਰ ਵਿੱਚ ਰਫੂ ਕਰੀਏ, ਇਹ ਆਪਾਂ ਤੁਹਾਨੂੰ ਅੱਜ ਦੱਸਾਂਗੇ। ਤੇ ਵੀਡੀਓ ਨੂੰ ਧਿਆਨ ਨਾਲ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹੁਣ ਆਪਣੀ ਵੀਡੀਓ। ਜਿਹੜਾ ਧਾਗਾ ਆਪਾਂ ਨੇ ਲੈਤਾ, ਧਾਗਾ ਆਪਾਂ ਸਿੰਗਲ ਲੈਤਾ ਗਾ, ਆ ਦੇਖੋ ਸਿੰਗਲ ਧਾਗਾ ਗਾ ਆਪਣੇ ਕੋਲੇ। ਤੇ ਇਹਨੂੰ ਆਪਾਂ ਪਹਿਲਾਂ ਇੱਥੋਂ ਚੱਕਣਾ ਗਾ, ਇੱਦਾਂ ਸ਼ੁਰੂਆਤ ਕਰਨੀ ਆਪਾਂ। ਦੋ ਤਿੰਨ ਟਾਂਕੇ ਇਕੱਠੇ ਚੱਕਣੇ ਆ ਫਿਰ ਆਪਾਂ ਨੇ, ਕਿਉਂਕਿ ਇਹ ਨੁੱਕਰ ਤੇ ਲੱਗ ਗਈ ਨਾ ਟੋਕ, ਤਾਂ ਕਰਕੇ ਦੇਖੋ ਜਿਹੜਾ ਖੂੰਜਾ ਚੁੰਨੀ ਦਾ ਉਹ ਵਿੱਚ ਆ ਜਾਂਦਾ ਗਾ। ਇਹਨੂੰ ਇਦਾਂ ਫੜ ਲੈਣਾ। ਇਸ ਤਰੀਕੇ ਨਾਲ ਦੇਖੋ ਆਪਾਂ ਨੇ ਟਾਂਕੇ ਲਾਉਣੇ ਆ ਦੋਨੇ ਤਰਫ। ਕੋਲੇ ਕੋਲੇ ਆਪਾਂ ਟਾਂਕੇ ਲਾਵਾਂਗੇ। ਇੰਨਾ ਵਧੀਆ ਰਫੂ ਹੋਊਗਾ, ਦੇਖੋ ਪਤਾ ਵੀ ਨਹੀਂ ਲੱਗਣਾ ਵੀ ਆਪਾਂ ਨੇ ਦੁਪੱਟਾ ਇਹ ਰਫੂ ਕੀਤਾ ਹੋਇਆ ਇੱਥੇ। ਕਈ ਵਾਰ ਦੇਖੋ ਜੋ ਦੁਪੱਟਾ ਫਟ ਜਾਂਦਾ ਨਾ, ਆਪਾਂ ਨੂੰ ਚਿੰਤਾ ਹੋ ਜਾਂਦੀ ਹੈ ਵੀ ਹਾਏ ਮੇਰਾ ਤਾਂ ਦੁਪੱਟਾ ਵੀ ਸੂਟ ਹੀ ਖਰਾਬ ਹੋ ਗਿਆ ਜਦੋਂ ਵੀ ਚੁੰਨੀ ਤੇ ਟੋਕ ਲੱਗ ਗਈ, ਤੇ ਵੀ ਆਪਾਂ ਨੂੰ ਐ ਹੁੰਦਾ ਵੀ ਇਹ ਕਿਵੇਂ ਠੀਕ ਹੋਊਗਾ। ਤਾਂ ਫਿਰ ਦੇਖੋ ਘਬਰਾਹਟ ਘਬਰਾਹਟ 'ਚ ਦੇਖੋ ਫਿਰ ਆਪਾਂ ਨੂੰ ਕੁਝ ਸੁੱਝਦਾ ਵੀ ਨਹੀਂ ਵੀ ਆਪਾਂ ਕੀ ਕਰੀਏ, ਵੀ ਜਦੋਂ ਆਪਣਾ ਤਾਂ ਦੁਪੱਟਾ ਹੀ ਖਰਾਬ ਹੋ ਗਿਆ ਸਾਰਾ, ਭਾਰੀ ਭਾਰੀ ਦੁਪੱਟੇ ਹੁੰਦੇ ਹੈਗੇ। ਤਾਂ ਫਿਰ ਦੇਖੋ ਇੱਦਾਂ ਫਿਰ ਆਪਾਂ ਵੀਡੀਓ ਦੇਖ ਕੇ ਨਾ ਦੁਪੱਟੇ ਨੂੰ ਸੈੱਟ ਕਰ ਸਕਦੇ ਹਾਂ ਘਰ ਵਿੱਚ।
ਨਹੀਂ ਤਾਂ ਦੇਖੋ ਮੰਡੀ ਲੈ ਕੇ ਜਾਓ, ਉੱਥੇ ਫਿਰ ਐ ਨਹੀਂ ਪਤਾ ਲੱਗਦਾ ਵੀ 2 ਦਿਨ ਲੱਗ ਜਾਣ ਕਿ 3 ਦਿਨ ਲੱਗ ਜਾਣ, ਕਿਉਂਕਿ ਰਸ਼ ਹੁੰਦਾ ਅਗਲੇ ਕੋਲੇ ਵੀ ਕੰਮ ਦਾ। ਤਾਂ ਫਿਰ ਕਾਹਲੀ ਕਾਹਲੀ 'ਚ ਦੇਖੋ ਫਿਰ ਆਪਾਂ ਨੂੰ ਐ ਹੁੰਦਾ ਵੀ ਇਹਨੂੰ ਕਿਵੇਂ ਠੀਕ ਕਰੀਏ। ਤਾਂ ਫਿਰ ਇਸ ਤਰੀਕੇ ਨਾਲ ਦੇਖੋ ਆਪਾਂ ਇਹਨੂੰ ਘਰ ਵਿੱਚ ਠੀਕ ਕਰ ਸਕਦੇ ਆਂਗੇ। ਇੱਕ ਵਾਰੀ ਉੱਧਰਲੀ ਸਾਈਡ ਤੋਂ ਫੜਨਾ ਬਸ, ਇੱਕ ਵਾਰੀ ਉੱਧਰਲੀ ਸਾਈਡ ਤੋਂ। ਇੱਦਾਂ ਬਰੀਕ ਬਰੀਕ ਟਾਂਕੇ ਆਪਾਂ ਨੇ ਲਾਉਣੇ ਆ। ਧਾਗਾ ਮਾੜਾ ਜਿਹਾ ਛੋਟਾ ਪਾ ਲੈਣਾ, ਕਿਉਂਕਿ ਮੈਂ ਧਾਗਾ ਥੋੜ੍ਹਾ ਜਿਹਾ ਵੱਡਾ ਪਾ ਲਿਆ ਤਾਂ ਇਹਦੇ ਖੂੰਜੇ ਜਿਹੇ ਵਿੱਚ ਫਸ ਜਾਂਦਾ ਗਾ, ਇਸ ਕਰਕੇ ਧਾਗਾ ਥੋੜ੍ਹਾ ਛੋਟਾ ਰੱਖ ਲਿਓ ਤੁਸੀਂ। ਬਸ 3-4 ਟਾਂਕੇ ਆਪਾਂ ਨੇ ਇੱਕ ਵਾਰੀ 'ਚ ਭਰਨੇ ਹੁੰਦੇ ਆ ਇਹ। ਇੱਕ ਵਾਰੀ ਉੱਧਰਲੀ ਸਾਈਡ ਤੋਂ, ਇੱਕ ਵਾਰੀ ਉੱਧਰਲੀ ਸਾਈਡ ਤੋਂ। ਲਓ ਜੀ, ਇੱਦਾਂ ਆਪ ਦੇਖੋ ਆਪਾਂ ਰਫੂ ਕਰ ਸਕਦੇ ਆਂਗੇ। ਇੱਕ ਵਾਰੀ ਦੇਖੋ 2 ਟਾਂਕੇ ਇੱਧਰੋਂ ਭਰਨੇ ਆ, ਦੂਸਰੀ ਸਾਈਡ ਫਿਰ ਇੱਧਰ ਨੂੰ ਲਈ ਆਓ। ਇਸ ਤਰੀਕੇ ਨਾਲ ਦੇਖੋ ਬਰੀਕ ਬਰੀਕ ਇਹ ਰਫੂ ਹੋ ਜਾਂਦਾ ਦੁਪੱਟੇ ਤੇ, ਦੇਖੋ ਬਹੁਤ ਵਧੀਆ ਹੋ ਗਿਆ। ਤੇ ਹੁਣ ਇਹ ਤੇ ਦੇਖੋ ਆਪਾਂ ਕੋਈ ਸਟੋਨ ਵਗੈਰਾ ਵੀ ਲਾ ਸਕਦੇ ਹਾਂ, ਕੋਈ ਜਿਵੇਂ ਕਮੀਜ਼ ਦੇ ਵਿੱਚ ਕਢਾਈ ਹੈਗੀ, ਉਹ ਕਢਾਈ ਵਾਲਾ ਵੀ ਟਾਂਕਾ ਇਹਦੇ ਉੱਪਰ ਲਾ ਕੇ ਸਮਝ ਲਓ ਕੋਈ ਫਲਾਵਰ ਜਿਹਾ ਆਪਾਂ ਬਣਾ ਸਕਦੇ ਹਾਂ ਇਹਦੇ ਉੱਪਰ, ਤੇ ਬਿਲਕੁਲ ਵੀ ਨਹੀਂ ਪਤਾ ਲੱਗਦਾ ਦੇਖੋ ਵੀ ਰਫੂ ਕੀਤਾ ਹੋਇਆਗਾ। ਇਸ ਤਰੀਕੇ ਨਾਲ ਦੇਖੋ ਆਪਾਂ ਘਰ ਵਿੱਚ ਰਫੂ ਕਰ ਸਕਦੇ ਹਾਂਗੇ। ਦੇਖੋ ਬਹੁਤ ਸੌਖਾ ਤਰੀਕਾ ਹੈਗਾ ਤੇ ਪਤਾ ਵੀ ਨਹੀਂ ਲੱਗਦਾ ਦੇਖੋ ਵੀ ਰਫੂ ਕੀਤਾ ਹੋਇਆ। ਜਦੋਂ ਹੁਣ ਆਪਾਂ ਇਹਦੇ ਉੱਤੇ ਕੁਛ ਲਾਤਾ ਤਾਂ ਬਿਲਕੁਲ ਵੀ ਨਹੀਂ ਪਤਾ ਲੱਗਣਾ ਵੀ ਰਫੂ ਕੀਤਾ ਹੋਇਆਗਾ।
ਤੇ ਇਹ ਆਪਣੀ ਅੱਜ ਦੀ ਵੀਡੀਓ ਵੀ ਦੁਪੱਟੇ ਤੇ ਰਫੂ ਕਿਸ ਤਰ੍ਹਾਂ ਕਰੀ ਜਾਂਦੇ ਆ, ਤੇ ਉਹ ਆਪਾਂ ਤੁਹਾਨੂੰ ਸਾਰਾ ਦੱਸਿਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਇਹ ਤੇ ਆਪਾਂ ਥੋੜੀ ਜਿਹੀ ਪ੍ਰੈਸ ਮਾਰਾਂਗੇ, ਪ੍ਰੈਸ ਮਾਰ ਕੇ ਹੋਰ ਵੀ ਸਿੱਧਾ ਜਿਹਾ ਹੋ ਜਾਊਗਾ ਤੇ ਬਿਲਕੁਲ ਵੀ ਨਹੀਂ ਪਤਾ ਲੱਗਣਾ। ਦੇਖੋ ਵੀ ਇਹ ਰਫੂ ਕੀਤਾ ਹੋਇਆਗਾ, ਦੇਖੋ ਬਰੀਕ ਬਰੀਕ ਟਾਂਕੇ ਲੱਗੇ ਹੈਗੇ। ਇਸ ਤਰੀਕੇ ਨਾਲ ਆਪਾਂ ਰਫੂ ਕਰ ਸਕਦੇ ਹਾਂਗੇ।